ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ India News Punjab ਤੇ ਮੈਂ ਹਾਂ ਤੁਹਾਡੇ ਨਾਲ ਪਰਮਜੀਤ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। Mohali ਦੇ ਵਿੱਚ cm bhagwant mann ਨੂੰ ਮਿਲੀ ਹੈ ਛੁੱਟੀ, FORTIS ਤੋਂ ਡਿਸਚਾਰਜ ਹੋਏ ਨੇ ਸੀਐਮ ਮਾਨ। ਦੱਸ ਦਈਏ ਕਿ 5 ਸਤੰਬਰ ਤੋਂ ਹਸਪਤਾਲ ਦੇ ਵਿੱਚ ਦਾਖਲ ਸਨ ਸੀਐਮ ਮਾਨ। ਪਲਸ ਰੇਟ ਘਟਣ ਕਰਕੇ ਹਸਪਤਾਲ ਦੇ ਵਿੱਚ ਦਾਖਲ ਹੋਏ ਸਨ। ਸੋ ਅੱਜ ਜਿੱਥੇ ਕਿ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਹੈ, ਜਿਹੜੇ ਕਿ ਰਿਪੋਰਟਾਂ ਵੀ ਕਰਵਾਈਆਂ ਗਈਆਂ ਸਨ, ਉਹਨਾਂ ਦੀ ਰਿਪੋਰਟ ਵੀ ਸਹੀ ਆਈ ਹੈ ਤੇ ਅੱਜ Mohali ਦੇ FORTIS ਹਸਪਤਾਲ ਤੋਂ cm bhagwant mann ਨੂੰ ਛੁੱਟੀ ਮਿਲ ਗਈ। ਦੱਸ ਦਈਏ ਕਿ ਉਹਨਾਂ ਦੀ ਸਿਹਤ ਨਾਸਾਜ਼ ਹੋ ਗਈ ਸੀ, ਪਲਸ ਰੇਟ ਘੱਟ ਹੋਣ ਕਰਕੇ cm bhagwant mann ਨੂੰ 5 ਸਤੰਬਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਅੱਜ cm bhagwant mann ਨੂੰ ਜਿੱਥੇ ਕਿ ਛੁੱਟੀ ਮਿਲ ਗਈ ਹੈ, FORTIS ਤੋਂ ਡਿਸਚਾਰਜ ਹੋਏ ਨੇ ਸੀਐਮ ਮਾਨ। ਸੋ 5 ਸਤੰਬਰ ਤੋਂ ਹਸਪਤਾਲ ਦੇ ਵਿੱਚ ਦਾਖਲ ਸਨ, ਪਲਸ ਰੇਟ ਘੱਟ ਹੋਣ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀ ਤੇ ਉਹਨਾਂ ਦੀ ਸਿਹਤ ਵਿੱਚ ਕਾਫੀ ਸੁਧਾਰ ਆਇਆ, ਜਿਸ ਦੇ ਕਰਕੇ ਅੱਜ FORTIS ਤੋਂ ਡਿਸਚਾਰਜ ਕਰ ਦਿੱਤਾ ਗਿਆ ਸੀਐਮ ਮਾਨ। ਸੋ FORTIS ਹਸਪਤਾਲ ਤੋਂ ਡਿਸਚਾਰਜ ਹੋਏ ਨੇ ਸੀਐਮ ਮਾਨ। 5 ਸਤੰਬਰ ਤੋਂ ਹਸਪਤਾਲ ਦੇ ਵਿੱਚ ਦਾਖਲ ਸਨ, ਪਰ ਅੱਜ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਗਈ ਹੈ। ਸੋ Mohali ਦੇ FORTIS ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਸੀ। 5 ਸਤੰਬਰ ਨੂੰ ਉਹਨਾਂ ਦੀ ਸਿਹਤ ਵਿਗੜੀ ਸੀ, ਪਲਸ ਰੇਟ ਅਚਾਨਕ ਘਟ ਗਈ ਸੀ, ਜਿਸ ਦੇ ਕਰਕੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਸੀ ਤੇ ਕਈ ਦਿਨਾਂ ਤੋਂ ਹਸਪਤਾਲ 'ਚ ਦਾਖਲ ਸਨ, ਜੇਰੇ ਇਲਾਜ ਸਨ ਤੇ ਅੱਜ ਉਹਨਾਂ ਦੀ ਸਿਹਤ ਜਿੱਥੇ ਕਿ ਠੀਕ ਹੋਣ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ। FORTIS ਹਸਪਤਾਲ ਤੋਂ ਅੱਜ ਸੀਐਮ ਮਾਨ ਨੂੰ ਛੁੱਟੀ ਮਿਲ ਗਈ ਹੈ। CM bhagwant mann ਨੂੰ ਅੱਜ ਛੁੱਟੀ ਮਿਲੀ ਹੈ। ਦੱਸਦੀ ਕਿ FORTIS ਹਸਪਤਾਲ ਦੇ ਵਿੱਚ ਦਾਖਲ ਸਨ, ਪਲਸ ਰੇਟ ਘੱਟ ਹੋਣ ਕਰਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਦੱਸਦੇ ਕਿ ਹਰਿਆਣਾ ਦੇ ਸੀਐਮ ਸੈਣੀ ਵੀ ਉਹਨਾਂ ਨੂੰ ਮਿਲਣ ਲਈ ਪਹੁੰਚੇ ਸਨ, ਉਹਨਾਂ ਦਾ ਹਾਲ ਚਾਲ ਜਾਣਨ ਦੇ ਲਈ, ਤੇ ਹੋਰ ਵੀ ਕਈ ਆਗੂ ਜਿਹੜੇ ਕਿ ਪਹੁੰਚੇ ਸਨ ਸੀਐਮ ਮਾਨ ਦਾ ਹਾਲ ਚਾਲ ਜਾਣਨ ਦੇ ਲਈ। ਪਰ ਹੁਣ ਜਿੱਥੇ ਕਿ ਉਹਨਾਂ ਦੇ ਵੱਲੋਂ ਰਿਪੋਰਟਾਂ ਵੀ ਜਿਹੜੇ ਕਿ ਕਰਵਾਈਆਂ ਗਏ, ਟੈਸਟ ਜਿਹੜੇ ਕਿ ਕਰਵਾਏ ਗਏ ਸਨ, ਟੈਸਟਾਂ ਦੀ ਰਿਪੋਰਟ ਹੈ ਜਿਹੜੀ ਕਿ ਉਹ ਬਿਲਕੁਲ ਨਾਰਮਲ ਆਈ ਤੇ ਉਸ ਤੋਂ ਬਾਅਦ ਅੱਜ ਸੀਐਮ ਮਾਨ ਨੂੰ ਡਿਸਚਾਰਜ ਕਰ ਦਿੱਤਾ ਗਿਆ। ਸੋ FORTIS ਹਸਪਤਾਲ ਤੋਂ ਡਿਸਚਾਰਜ ਹੋਏ ਨੇ ਅੱਜ ਸੀਐਮ ਮਾਨ। ਅੱਜ ਕਿ 5 ਸਤੰਬਰ ਤੋਂ ਹਸਪਤਾਲ ਦੇ ਵਿੱਚ ਦਾਖਲ ਸਨ।